ਸਤਿ ਸ਼੍ਰੀ ਅਕਾਲ ਜੀ, ਸਾਡੇ ਨਾਲ ਮੁਹੰਮਦ ਸਦੀਕ ਜੀ ਮੌਜੂਦ ਆ, ਜਿਹੜਾ ਕਿ ਬੜੀ ਵੱਡੀ ਮੰਦਭਾਗੀ ਘਟਨਾ ਹੋਈ ਹੈ, ਇੱਕ ਆਤੰਕਵਾਦੀ ਹਮਲਾ ਜਿਹੜਾ ਹੋਇਆ, ਉਹਦੇ ਵਿਸ਼ੇ ਤੇ ਅੱਜ ਸਾਰੇ ਕਾਂਗਰਸ ਦੇ ਲੀਡਰ ਜਿੰਨੇ ਸਾਹਿਬਾਨ ਆ ਸਾਰੇ ਇਕੱਠੇ ਹੋਏ ਸੀ। ਸਦੀਕ ਸਾਹਿਬ, ਸਵਾਗਤ ਹੈ ਪਹਿਲਾਂ ਤੁਹਾਡਾ Public Media ਦੇ ਉੱਪਰ।
ਧੰਨਵਾਦ ਜੀ। ਮੈਂ ਆਪ ਜੀ ਦੇ ਸਰੋਤਿਆਂ ਨੂੰ ਔਰ ਦਰਸ਼ਕਾਂ ਨੂੰ ਵੀ ਅਦਬ ਤੇ ਸਤਿਕਾਰ ਦੇ ਨਾਲ ਸਤਿ ਸ੍ਰੀ ਅਕਾਲ ਬੁਲਾਉਣਾ। ਆਦਾਬ, ਨਮਸਕਾਰ। ਅੱਜ ਕੱਲ੍ਹ ਦੀ ਜਿਹੜੀ ਦੁਰਘਟਨਾ ਹੈ, ਉਹਦੀ ਜਿੰਨੀ ਨਿੰਦਿਆ ਕੀਤੀ ਜਾਵੇ ਉਨੀ ਥੋੜ੍ਹੀ ਹੈ। ਅਲਫਾਜ਼ ਨਹੀਂ ਹੈਗੇ ਵੀ ਉਹਨਾਂ ਲੋਕਾਂ ਦਾ ਕੀ ਨਾਂ ਰੱਖੀਏ ਜਿਨ੍ਹਾਂ ਲੋਕਾਂ ਨੇ ਇਹ ਕਾਰਾ ਕੀਤਾ ਹੈ। ਸਿਆਣੇ ਕਹਿੰਦੇ ਨੇ ਇਹ ਉਹ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਨਾ ਪਰਮਾਤਮਾ ਯਾਦ ਹੈ ਨਾ ਮੌਤ ਯਾਦ ਹੈ। ਉਹਨਾਂ ਨੂੰ ਆਪਣਾ ਕੋਈ ਪਤਾ ਨਹੀਂ ਹੈ ਵੀ ਅਸੀਂ ਵੀ ਇਸੇ ਰਸਤੇ ਜਾਣਾ। ਤੇ ਇੱਕ ਦੁਨੀਆ ਨੂੰ ਸਾਜਣ ਵਾਲਾ, ਬਹੁਤ ਲੋਕੀ ਇਸ ਗੱਲ ਕਹਿੰਦੇ ਨੇ ਵੀ ਅਸੀਂ ਤਾਂ ਰੱਬ ਨੂੰ ਆਪਣੇ ਧਰਮ ਨੂੰ ਬਚਾ ਕੇ ਰੱਬ ਨੂੰ ਰਾਜ਼ੀ ਕਰਦੇ ਹਾਂ। ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ, ਜਦੋਂ ਤੁਸੀਂ ਰੱਬ ਦੀ ਬਣਾਈ ਹੋਈ ਚੀਜ਼ ਨੂੰ ਨਸ਼ਟ ਕਰਦੇ ਹੋ ਤੇ ਤੁਸੀਂ ਕਿੰਨੇ ਕੁ ਸਿਆਣੇ ਬੰਦੇ ਹੋ। ਇਹ ਜੋ ਦੁਰਘਟਨਾ ਹੋਈ ਹੈ, ਵੈਸੇ ਤਾਂ ਇਹ ਗੱਲ ਇਹ ਹੈ, ਇਹ ਕਮਜ਼ੋਰੀ ਹੈ ਸਾਡੇ ਸੈਂਟਰ ਦੀ। ਸੈਂਟਰ ਬਹੁਤ ਬੜੀਆਂ ਬੜੀਆਂ ਗੱਲਾਂ ਕਰਦਾ, ਇੰਨੀਆਂ ਬੜੀਆਂ ਗੱਲਾਂ ਕਰਦਾ, ਕਦੇ ਸਾਡੇ ਅਮਿਤ ਸ਼ਾਹ ਜੀ ਲਾ ਲਓ, ਕਦੇ ਸਾਡੇ ਪ੍ਰਧਾਨ ਮੰਤਰੀ ਜੀ ਲਾ ਲਓ, ਕੋਈ ਨਹੀਂ ਘੁਸੇਗਾ, ਕੋਈ ਨਹੀਂ ਇਹ ਕਰੇਗਾ, ਉਹ ਕਰੇਗਾ, ਸਭ ਘੁਸਦੇ ਨੇ, ਸਭ ਕੁਝ ਕਰੀ ਜਾਂਦੇ ਨੇ। ਇਹ ਸਭ ਗੱਲਾਂ ਕਰਨ ਵਾਲੀ ਸਾਡੀ ਸਰਕਾਰ ਹੈਗੀ ਹੈ। ਇਸ ਗੱਲ ਦਾ ਦੁੱਖ ਅੱਜ ਇਕੱਲੇ ਮੈਨੂੰ ਨਹੀਂ, ਇਕੱਲੇ ਪੰਜਾਬ ਨੂੰ ਨਹੀਂ, ਸਾਰੇ ਹਿੰਦੁਸਤਾਨ ਨੂੰ, ਹਿੰਦੁਸਤਾਨ ਦੇ ਵਾਸੀਆਂ ਨੂੰ, ਬਲਕਿ ਮੈਂ ਸਮਝਦਾ ਇਹ ਦੁਰਘਟਨਾ ਸਾਰੀ ਦੁਨੀਆ 'ਚ ਫੈਲੀ ਹੈ ਵੀ ਇੰਨਾ ਮਾੜਾ ਸਮਾਂ ਕਦੇ ਕਿਸੇ ਤੇ ਪਰਮਾਤਮਾ ਨਾ ਲੈ ਕੇ ਆਵੇ, ਜਿਹੜਾ ਸਾਡੇ ਇਹਨਾਂ ਯਾਤਰੀਆਂ ਤੇ ਕਸ਼ਮੀਰ ਦੇ ਵਿੱਚ ਹੋਇਆ।
ਜੀ ਸਰ, ਇੱਕ ਵੱਡਾ ਸਵਾਲ ਇਹ ਵੀ ਹੈ ਕਿ ਇਹ ਜਿਹੜੀ ਅੱਤਵਾਦੀ ਗਤੀਵਿਧੀਆਂ ਨੇ, ਇਹ ਜਦੋਂ ਤੋਂ ਦੇਸ਼ ਦੀ ਵੰਡ ਹੋਈ ਹੈ ਉਦੋਂ ਤੋਂ ਲਗਾਤਾਰ ਹੁੰਦੀਆਂ ਆ ਰਹੀਆਂ, ਚਾਹੇ ਕਾਂਗਰਸ ਦੀ ਸਰਕਾਰ ਸੱਤਾ ਦੇ ਵਿੱਚ ਸੀ, ਚਾਹੇ ਅੱਜ ਆਪਾਂ ਬੀਜੇਪੀ ਸਰਕਾਰ ਦੀ ਗੱਲ ਕਰ ਲਈਏ। ਇਹਨਾਂ ਨੂੰ ਰੋਕਣ ਦੇ ਯਤਨ ਤਾਂ ਹਰ ਵਰਗ, ਹਰ ਪਾਰਟੀ ਕਰ ਰਹੀ ਹੈ, ਪਰ ਇਹ ਕਿਤੇ ਨਾ ਕਿਤੇ ਜਿਹੜੀ ਕੋਸ਼ਿਸ਼ ਆ, ਇਹ ਆਪਣੀ ਅੱਤਵਾਦੀ ਗਤੀਵਿਧੀਆਂ ਰਾਹੀਂ ਇਹਨਾਂ ਨੂੰ ਕੀ ਪਨਾਹ ਦਿੰਦਾ ਜਾਂਦਾ, ਤੇ ਤਾਂ ਕਰਕੇ ਇਹ ਦੇਸ਼ ਦੇ ਵਿੱਚ ਐਂਟਰ ਹੁੰਦੇ ਆ ਤੇ ਆ ਕੇ ਇਹੋ ਜਿਹੇ ਹਮਲੇ ਕਰਦੇ ਆ ਕਿ ਜਿਹਦੇ ਵਿੱਚ ਨਿਰਦੋਸ਼ ਲੋਕ ਮਾਰੇ ਜਾ ਰਹੇ ਆ।
ਦੇਖੋ, ਜਿੱਥੇ ਤੱਕ ਇਸ ਗੱਲ ਦਾ ਤਾਲੁਕ ਹੈ ਵੀ ਪਹਿਲਾਂ ਤੋਂ ਹੀ ਹੋ ਰਹੀ ਹੈ, ਜੋ ਅੱਜ ਹੋ ਰਿਹਾ ਨਾ, ਇਹ ਪਹਿਲਾਂ ਕਦੇ ਵੀ ਨਹੀਂ ਹੋਇਆ।
ਜੀ।
ਜਦ ਤੋਂ ਹਿੰਦੁਸਤਾਨ ਪਾਕਿਸਤਾਨ ਬਣਿਆ, ਜਦ ਤੋਂ ਆਜ਼ਾਦੀ ਮਿਲੀ ਹੈ, ਮੈਂ ਉਦੋਂ ਦੀ ਗੱਲ ਕਰਦਾ, ਔਰ ਅਸੀਂ ਉਦੋਂ ਦੀ ਫਿਰਦੇ ਤੁਰਦੇ ਹਾਂ, ਕਸ਼ਮੀਰ ਵੀ ਜਾ ਕੇ ਆਏ ਹਾਂ, ਸਭ ਕੁਝ ਦੇਖਿਆ, ਪਹਿਲਗਾਮ ਵੀ ਤੇ ਇਹ ਵੀ ਉਹ ਸਭ ਕਿਤੇ ਜਗ੍ਹਾ ਗਏ ਹਾਂ, ਪਰ ਇਹੀ ਜਿਹਾ ਜਿਹੜੀ ਇਸ ਵੇਲੇ ਹਾਲਾਤ ਪੈਦਾ ਹੋਏ ਨੇ, ਇਹ ਸਿਰਫ ਸੈਂਟਰ ਦੀ ਵਜ੍ਹਾ ਨਾਲ ਹੋਏ ਨੇ, ਕਿਉਂਕਿ ਸੈਂਟਰ ਇਹਨੂੰ ਚੰਗੀ ਤਰ੍ਹਾਂ ਟੈਕਲ ਨਹੀਂ ਕਰ ਰਿਹਾ।
ਜੀ। ਜੀ। ਜੀ।
ਸਿਰਫ ਇੱਥੇ ਉਹ ਆਪਣੇ ਕਿਹਾ ਕਿ ਬਿਆਨਾਂ ਤੱਕ ਹੈਗਾ, ਇਸ ਤੋਂ ਅੱਗੇ ਕੁਝ ਨਹੀਂ ਹੈ। ਮੈਂ ਸਮਝਦਾ ਬਈ ਇਹ ਸਾਡੇ ਸੈਂਟਰ ਦੀ ਬਹੁਤ ਹੀ ਬੜੀ, ਉਹਨੂੰ ਕੀ ਕਿਹਾ ਜਾ ਸਕਦਾ, ਹਾਰ ਹੈ ਇਸ ਗੱਲ ਦੇ ਵਿੱਚ। ਇਹ ਬਈ ਉਹਨੇ ਅੱਤਵਾਦ ਸਿਰਫ ਗੱਲਾਂ ਕਰਦੇ ਨੇ, ਅੱਤਵਾਦ ਰੋਕ ਦੇਵਾਂਗੇ, ਰੋਕਿਆ ਤੱਕ ਨਹੀਂ ਹੈਗਾ। ਇਸ ਕਰਕੇ ਮੈਂ ਸਮਝਦਾ ਬਈ ਇਹ ਜਿਹੜੇ ਸਰਹੱਦਾਂ ਦੇ ਉੱਤੇ ਰਾਖੇ ਬੈਠੇ ਨੇ, ਉਹ ਤਲੀ ਤੇ ਜਾਨ ਲੈ ਕੇ ਬੈਠੇ ਨੇ, ਪਰ ਇਹ ਲੋਕ ਕਿੱਧਰੋਂ ਦੀ ਆਉਂਦੇ ਨੇ ਔਰ ਕਿਵੇਂ ਆਉਂਦੇ ਨੇ, ਇਹਦੇ ਵਿੱਚ ਸਰਕਾਰ ਦਾ ਵੀ ਬਹੁਤ ਬੜਾ ਹੱਥ ਹੈ। ਸੈਂਟਰ ਸਰਕਾਰ ਦਾ, ਉਹਨੇ ਇੰਨੀ ਢਿੱਲ ਕਿਵੇਂ ਦਿੱਤੀ ਹੋਈ ਹੈ, ਜਦ ਕਿ ਉੱਥੋਂ ਦਾ ਆਰਡਰ ਗੋਲੀ ਮਾਰ ਦਿਓ ਹੈ ਜੀ, ਔਰ ਫਿਰ ਲੋਕੀ ਅੰਦਰ ਆ ਰਹੇ ਨੇ ਔਰ ਐਡੇ ਵੱਡੇ ਕਾਰੇ ਕਰ ਰਹੇ ਨੇ। ਮੈਂ ਸਮਝਦਾ ਨਿਰਦੋਸ਼ ਲੋਕਾਂ ਦੇ ਉੱਤੇ ਜਿਹੜਾ ਬੰਦਾ ਹੱਥ ਚੱਕਦਾ, ਨਿਰਦੋਸ਼ ਲੋਕਾਂ ਨੂੰ ਜਿਹੜਾ ਬੰਦਾ ਮਾਰਦਾ ਹੈ, ਉਹ ਐਡਾ ਗੁਨਾਹਗਾਰ ਹੈ ਵੀ ਨਾ ਉਹਨੂੰ ਕਦੇ ਦੁਨੀਆ 'ਚ ਨਾ ਕਦੇ ਪਰਮਾਤਮਾ ਦੇ ਦਰਬਾਰ 'ਚ ਢੋਈ ਨਹੀਂ ਮਿਲੂਗੀ।
ਜੀ, ਜਾਂਦੇ ਜਾਂਦੇ ਸਦੀਕ ਸਾਹਿਬ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਇਹ ਕਹਾਂਗਾ, ਜੇ ਦੁਨੀਆ 'ਚ ਅਮਨ ਸ਼ਾਂਤੀ ਹੈ ਤਾਂ ਤਰੱਕੀ ਹੈ। ਜੇ ਅਮਨ ਸ਼ਾਂਤੀ ਨਹੀਂ ਹੈ ਤਾਂ ਫਿਰ ਤੁਸੀਂ ਇਹ ਦੇਖੋ, ਫਿਰ ਜੀਣਾ ਵੀ ਦੁਰਲੱਭ ਹੈ। ਅਮਨ ਸ਼ਾਂਤੀ ਸਭ ਤੋਂ ਵੱਡੀ ਚੀਜ਼ ਹੈ। ਅਮਨ ਦੇ ਵਿੱਚ ਤੁਸੀਂ ਕੰਮ ਕਰ ਸਕਦੇ ਹੋ, ਅਮਨ 'ਚ ਤੁਸੀਂ ਵਪਾਰ ਕਰ ਸਕਦੇ ਹੋ, ਅਮਨ ਦੇ ਵਿੱਚ ਤੁਸੀਂ ਕਿਸੇ ਦੀ ਮਦਦ ਕਰ ਸਕਦੇ ਹੋ, ਅਮਨ ਦੇ ਵਿੱਚ ਤੁਸੀਂ ਆਪਣੇ ਬੱਚਿਆਂ ਨੂੰ ਚੰਗੀ ਤਰ੍ਹਾਂ ਪਾਲ ਸਕਦੇ ਹੋ, ਉਹਨਾਂ ਨੂੰ ਸਿੱਖਿਆ ਦੇ ਸਕਦੇ ਹੋ, ਉਹਨਾਂ ਦੀ ਸਿਹਤ ਦਾ ਖਿਆਲ ਜੀ। ਜੋ ਅਮਨ ਹੈ ਨਾ, ਗਾਂਧੀ ਜੀ ਦਾ ਜੋ ਫਲਸਫਾ ਹੈ, ਗੁਰੂ ਨਾਨਕ ਦੇਵ ਜੀ ਦਾ ਜੋ ਫਲਸਫਾ ਹੈ, ਅਮਨ, ਜੇ ਅਮਨ ਹੈ ਨਾ, ਤਾਂ ਮੈਂ ਸਮਝਦਾ ਵੀ ਅਮਨ ਤੋਂ ਵੱਡੀ ਕੋਈ ਚੀਜ਼ ਨਹੀਂ ਹੈ। ਮੈਂ ਤਾਂ ਇੰਨਾ ਹੀ ਕਹਾਂਗਾ, ਜਿਹੜੇ ਮੇਰੇ ਵੀਰ, ਜਿਹੜੀਆਂ ਮੇਰੀਆਂ ਭੈਣਾਂ, ਜਿਹੜੇ ਗਲਤ ਰਸਤੇ ਪਏ ਹੋਏ ਨੇ, ਜੇ ਉਹ ਮੇਰੀ ਆਵਾਜ਼ ਸੁਣਦੇ ਨੇ ਤਾਂ ਉਹਨਾਂ ਨੂੰ ਜ਼ਰੂਰ ਆਪਣੇ ਉਸ ਨੂੰ ਯਾਦ ਕਰਕੇ, ਜਿਸ ਈਸ਼ਟ ਨੂੰ ਉਹ ਮੰਨਦੇ ਨੇ, ਚਾਹੇ ਉਹ ਪਰਮਾਤਮਾ ਹੈ, ਚਾਹੇ ਵਾਹਿਗੁਰੂ ਹੈ, ਚਾਹੇ ਉਹ ਖੁਦਾ ਹੈ, ਚਾਹੇ ਗੋਡ ਹੈ, ਕੁਛ ਵੀ ਹੈ, ਜਿਹਨੂੰ ਮੰਨਦੇ ਨੇ, ਉਹਨੂੰ ਯਾਦ ਕਰਕੇ ਸਿਰਫ ਅਮਨ ਵਾਸਤੇ ਦੁਆ ਕਰਨੀ ਚਾਹੀਦੀ ਹੈ, ਅਮਨ ਵਾਸਤੇ ਕੰਮ ਕਰਨਾ ਚਾਹੀਦਾ। ਡੁਸਕਦੀ ਹੈ ਹਰ ਕਲੀ ਔਰ ਰੋ ਰਹੀ ਹੈ ਹਰ ਕਲੀ, ਡੁਸਕਦਾ ਗੁਲਾਬ ਹੈ, ਸੁਣ ਸਕੋ ਤਾਂ ਸੁਣ ਸਕੋ, ਇਹ ਕਹਿ ਰਹਾ ਪੰਜਾਬ ਹੈ। ਪੰਜਾਬ ਇਸ ਗੱਲ ਨੂੰ ਸਾਰੀ ਦੁਨੀਆ ਨੂੰ, ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ।
ਇੱਕ ਵਾਰ ਦੁਬਾਰਾ ਬੋਲ ਦਿਓ ਇਹ ਲਾਈਨ, ਬੜੀਆਂ ਸੋਹਣੀਆਂ ਲਾਈਨਾਂ ਤੁਸੀਂ ਬੋਲੀਆਂ।
ਡੁਸਕਦੀ ਹੈ ਹਰ ਕਲੀ, ਰੋ ਰਿਹਾ ਗੁਲਾਬ ਹੈ, ਸੁਣ ਸਕੋ ਤਾਂ ਸੁਣ ਲਵੋ, ਇਹ ਕਹਿ ਰਿਹਾ ਪੰਜਾਬ ਹੈ। ਇਹ ਇੱਕ ਆਰਟਿਸਟ ਦੀ, ਇੱਕ ਸਾਬਕਾ ਐਮਐਲਏ, ਇੱਕ ਸਾਬਕਾ ਐਮਪੀ ਦੀ ਗੁਹਾਰ ਹੈ, ਪ੍ਰਾਰਥਨਾ ਹੈ ਲੋਕਾਂ ਨੂੰ, ਉਹਨਾਂ ਲੋਕਾਂ ਨੂੰ ਜਿਹੜੇ ਗਲਤ ਰਸਤੇ ਪਏ ਹੋਏ ਨੇ, ਵੀ ਉਹ ਅਮਨ ਸ਼ਾਂਤੀ ਨੂੰ ਕਾਇਮ ਰੱਖਣ ਵਾਸਤੇ ਇਸ ਰਸਤੇ ਨੂੰ ਛੱਡਣ ਤੇ ਅਮਨ ਦਾ ਰਸਤਾ ਕਬੂਲ ਕਰਨ ਤਾਂ ਕਿ ਦੁਨੀਆ ਸੁਖੀ ਵਸੇ।
ਜੀ, ਸੋ ਇਹ ਮੇਰੇ ਨਾਲ ਸਦੀਕ ਸਾਹਿਬ ਸੀ, ਇਹਨਾਂ ਦਾ ਵੀ ਇਹੀ ਕਹਿਣਾ ਜੀ ਕਿ ਦੁਨੀਆ ਦੇ ਵਿੱਚ ਅਮਨ ਚੈਨ, ਅਮਨ ਸ਼ਾਂਤੀ ਬਣੀ ਰਹੇ। ਇਹਨਾਂ ਦੇ ਵਿਚਾਰ ਤੇ ਗੱਲਾਂ ਤੁਸੀਂ ਸੁਣ ਲਈਆਂ ਜਿਹੜੀਆਂ ਕਿ ਤੁਹਾਨੂੰ ਸੇਧ ਦੇਣ ਨਾਲ। ਬਣੇ ਰਹੋ ਪਬਲਿਕ ਮੀਡੀਆ ਦੇ ਨਾਲ ਅਗਲੀ ਖਬਰ ਦੇ ਲਈ। ਸਤਿ ਸ੍ਰੀ ਅਕਾਲ, ਧੰਨਵਾਦ ਜੀ। ਠੀਕ ਹੈ, ਧੰਨਵਾਦ।